ਜ਼ਿੰਦਗੀ ਨਾ ਇੱਕ ਸ਼ਤਰੰਜ ਵਾਂਗ ਹੈ ਤੇ ਜਿੱਤਦਾ ਉਹੀ ਹੈ ਜੋ ਆਪਣੀ ਚਾਲ ਦੇ ਨਾਲ ਨਾਲ ਦੂਸਰੇ ਦੀ ਚਾਲ ਵੀ ਜਾਣਦਾ ਹੋਵੇ। ਸਹੀ ਹੈ ਨਾ? ਜ਼ਿੰਦਗੀ ਨਾ ਸਾਨੂੰ ਆਉਣ ਵਾਲੀਆਂ ਮੁਸੀਬਤਾਂ ਦੇ ਸੰਕੇਤ ਅਗਾਊਂ ਹੀ ਦੇ ਦਿੰਦੀ ਹੈ ਤੇ ਇਹ ਸੰਕੇਤ ਖੁੱਲ੍ਹਦੇ ਤਜਰਬੇ ਨਾਲ ਜਾਂ ਕਿਸੇ ਸਿਆਣੇ ਦੀ ਸੋਹਬਤ ਨਾਲ ਹੀ ਹੈ। ਇੱਕ ਵਾਰ ਨਾ ਇੱਕ ਸਿਆਣੀ ਉਮਰ ਦਾ ਬਜ਼ੁਰਗ, ਸਿਆਣੀ ਉਮਰ ਦੇ ਬਜ਼ੁਰਗ ਨੇ ਨਾ ਦਾਣੇ ਤੋਲਣੇ ਸੀ ਤੇ ਉਹ ਨਾਲ ਦੀ ਦੁਕਾਨ 'ਤੇ ਨਾ ਤੱਕੜੀ ਲੈਣ ਵਾਸਤੇ ਚਲਾ ਗਿਆ ਤੇ ਤੱਕੜੀ ਨਾਲ ਦੀ ਦੁਕਾਨ ਵਾਲੇ ਨੂੰ ਕਹਿੰਦਾ ਕਿ ਕਾਕਾ, ਮੈਨੂੰ ਤੱਕੜੀ ਦੇਈਂ। ਹੁਣ ਨਾ ਥੋੜ੍ਹਾ ਗੌਰ ਕਰਿਓ, ਉਹ ਕਹਿੰਦਾ ਕਿ ਕਾਕਾ, ਮੈਨੂੰ ਤੱਕੜੀ ਦੇਈਂ, ਬਜ਼ੁਰਗ ਨੇ ਕਿਹਾ। ਅੱਗੋਂ ਦੁਕਾਨ ਵਾਲਾ ਕਹਿੰਦਾ ਹੈ ਕਿ ਬਾਪੂ ਜੀ, ਮੇਰੇ ਕੋਲ ਝਾੜੂ ਨਹੀਂ ਹੈ। ਕੀ? ਮੇਰੇ ਕੋਲ ਝਾੜੂ ਨਹੀਂ ਹੈ। ਬਜ਼ੁਰਗਾਂ ਨੂੰ ਲੱਗਾ ਕਿ ਸ਼ਾਇਦ ਉਹਨੂੰ ਸੁਣੋਇਆ ਨਹੀਂ ਹੈ। ਉਹਨੇ ਫਿਰ ਉਹੀ ਗੱਲ ਕਹੀ, ਕਹਿੰਦਾ ਕਿ ਕਾਕਾ, ਮੈਨੂੰ ਤੱਕੜੀ ਦਿਓ। ਅੱਗੋਂ ਦੁਕਾਨ ਵਾਲੇ ਨੇ ਫਿਰ ਕਿਹਾ, ਕਹਿੰਦਾ ਕਿ ਬਾਪੂ ਜੀ, ਮੇਰੇ ਕੋਲ ਛਾਨਣੀ ਵੀ ਨਹੀਂ ਹੈ। ਬਜ਼ੁਰਗਾਂ ਨੂੰ ਗੁੱਸਾ ਆ ਗਿਆ, ਕਹਿੰਦਾ ਕਾਕਾ, ਮੈਂ ਤੇਰੇ ਕੋਲੋਂ ਤੱਕੜੀ ਮੰਗੀ ਜਾਣਾ, ਤੂੰ ਮੈਨੂੰ ਕਦੇ ਝਾੜੂ ਕਹਿਣਾ, ਕਦੇ ਛਾਨਣੀ ਕਹਿਣਾ, ਤੈਨੂੰ ਸੁਣਾਉਂਦਾ ਨਹੀਂਗਾ? ਅੱਗੋਂ ਦੁਕਾਨ ਵਾਲੇ ਨੇ ਪਤਾ ਕੀ ਜਵਾਬ ਦਿੱਤਾ ਹੈ? ਕਹਿੰਦਾ ਬਾਪੂ ਜੀ, ਮੈਨੂੰ ਪਤਾ ਹੈ ਕਿ ਤੁਹਾਨੂੰ ਤੱਕੜੀ ਚਾਹੀਦੀ ਹੈ, ਪਰ ਮੈਨੂੰ ਇਹ ਵੀ ਪਤਾ ਹੈ ਤੁਹਾਡੀ ਉਮਰ ਦੇ ਹਿਸਾਬ ਦੇ ਨਾਲ ਤੁਹਾਡੇ ਹੱਥ ਪੈਰ ਹਿਲਦੇ ਪਏ ਨੇ ਤੇ ਤੁਸੀਂ ਦਾਣੇ ਤੋਲਣ ਵੇਲੇ, ਦਾਣਿਆਂ ਨੂੰ ਵਜ਼ਨ ਕਰਨ ਵੇਲੇ ਦਾਣੇ ਥੱਲੇ ਸੁੱਟ ਦੇਣੇ ਨੇ, ਫਿਰ ਤੁਸੀਂ ਥੱਲੇ ਡਿੱਗੇ ਦਾਣਿਆਂ ਨੂੰ ਇਕੱਠੇ ਕਰਨ ਵਾਸਤੇ ਮੇਰੇ ਕੋਲ ਝਾੜੂ ਮੰਗਣ ਆਉਣਾ ਹੈ, ਫਿਰ ਤੁਸੀਂ ਇਕੱਠੇ ਕੀਤੇ ਦਾਣਿਆਂ ਵਿੱਚੋਂ ਮਿੱਟੀ ਨੂੰ ਅਲੱਗ ਕਰਨ ਵਾਸਤੇ ਛਾਨਣੀ ਮੰਗਣ ਆਉਣਾ ਹੈ। ਮੇਰੇ ਕੋਲ ਤੱਕੜੀ ਤਾਂ ਹੈ, ਪਰ ਮੇਰੇ ਕੋਲ ਝਾੜੂ ਤੇ ਛਾਨਣੀ ਨਹੀਂ ਹੈ, ਇਸ ਲਈ ਮੈਂ ਤੁਹਾਨੂੰ ਮਨਾ ਕਰਦਾ ਪਿਆ ਹਾਂ। ਤਜਰਬੇ ਦਾ ਚੰਡਿਆ ਬੰਦਾ, ਤਜਰਬੇ ਸਾਨੂੰ ਬੜਾ ਕੁਝ ਸਿਖਾ ਦਿੰਦੇ ਨੇ ਤੇ ਤਜਰਬਿਆਂ ਦਾ ਚੰਡਿਆ ਹੋਇਆ ਬੰਦਾ ਪਹਾੜ ਤੇ ਇਸ ਲਈ ਚੜ੍ਹਦਾ ਹੈ ਕਿ ਉਹ ਦੁਨੀਆ ਨੂੰ ਦੇਖ ਸਕੇ, ਨਾ ਕਿ ਇਸ ਲਈ ਕਿ ਦੁਨੀਆ ਉਸ ਨੂੰ ਦੇਖੇ।